ਬਈ ਅੱਜ ਮੈਂ ਤੁਹਾਨੂੰ ਇੱਕ ਐਸੀ ਦਵਾਈ ਬਾਰੇ ਦੱਸਣ ਲੱਗਿਆ ਹਾਂ ਜਿਹੜੀ ਕਿ ਟੈਟਨਸ ਦੇ ਟੀਕੇ ਨੂੰ ਵੀ ਫੇਲ ਕਰਦੀ ਹੈ। ਰੱਬ ਨਾ ਕਰੇ ਸਾਡੇ ਕਿਸੇ ਦੇ ਵੀ ਸੱਟ ਵੱਜੇ, ਪਰ ਫਿਰ ਵੀ ਸਾਡੇ ਸੱਟ ਕਦੀ ਨਾ ਕਦੀ ਕਿਤੇ ਨਾ ਕਿਤੇ ਵੱਜ ਹੀ ਜਾਂਦੀ ਹੈ। ਲੋਹਾ ਵੱਜ ਜਾਵੇ, ਕੰਚ ਵੱਜ ਜਾਵੇ, ਟਰੋੜਾ ਵੱਜ ਜਾਵੇ, ਕੁਛ ਵੀ ਵੱਜ ਜਾਵੇ, ਸਾਡੇ ਖੂਨ ਨਿਕਲ ਆਵੇ, ਸੱਟ ਜ਼ਿਆਦਾ ਬੜੀ ਹੈ, ਟਾਂਕਿਆਂ ਵਾਲੀ ਗੱਲ ਹੈ, ਤਾਂ ਫਿਰ ਟਾਂਕੇ ਅਸੀਂ ਘਰ ਨਹੀਂ ਲਗਾ ਸਕਦੇ, ਇਹ ਤਾਂ ਫਿਰ ਡਾਕਟਰ ਕੋਲੋਂ ਹੀ ਲਾਉਣੇ ਪਵੇਗੇ। ਅਗਰ ਸੱਟ ਛੋਟੀ ਮੋਟੀ ਹੈ, ਖੂਨ ਨਿਕਲ ਆਉਂਦਾ ਹੈ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਕੀ ਕਰਨਾ ਹੈ? ਪਿਸ਼ਾਬ ਆਪਣਾ ਕਰਨਾ ਹੈ, ਰੁਮਾਲ ਨੂੰ ਗਿੱਲਾ ਕਰਕੇ ਚੰਗੀ ਤਰ੍ਹਾਂ ਦੇ ਨਾਲ ਸੱਟ ਦੇ ਉੱਪਰ ਲਾ ਦੇਣਾ ਹੈ। ਜਿੱਥੇ ਵੀ ਸੱਟ ਵੱਜੀ ਹੈ ਸਾਡੇ, ਚੰਗੀ ਤਰ੍ਹਾਂ ਜ਼ਖਮ ਨੂੰ ਧੋ ਦੇਣਾ ਹੈ। ਉਸ ਤੋਂ ਬਾਅਦ ਫਿਰ ਬੀਟਾਡੀਨ ਦੀ ਟਿਊਬ ਲਾ ਦੇਣੀ ਹੈ ਤੇ ਪੱਟੀ ਕਰ ਲੈਣੀ ਹੈ। ਅਗਰ ਹੱਥ ਦੇ ਉੱਪਰ ਜਾਂ ਬਾਂਹ ਦੇ ਉੱਪਰ ਸੱਟ ਵੱਜੀ ਹੈ ਤਾਂ ਅਸੀਂ ਪੰਜ ਸੱਤ ਮਿੰਟ ਹੱਥ ਨੂੰ ਉੱਪਰ ਚੱਕ ਕੇ ਰੱਖਣਾ ਹੈ। ਉਸ ਤੋਂ ਬਾਅਦ ਹੱਥ ਨੂੰ ਥੱਲੇ ਕਰ ਲੈਣਾ ਹੈ, ਖੂਨ ਬੰਦ ਹੋ ਜਾਵੇਗਾ। ਹੱਥ ਨੂੰ ਥੱਲੇ ਨਹੀਂ ਲਮਕਾਉਣਾ। ਇਹ ਦਵਾਈ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੈ, ਨਹੀਂ ਵੀ ਪਤਾ ਹੋਵੇਗੀ। ਮੇਰੇ ਅੱਜ ਤੱਕ ਬਹੁਤ ਵਾਰੀ ਲੋਹਾ ਵੱਜਿਆ ਹੈ, ਕੰਚ ਵੀ ਵੱਜਿਆ ਹੈ, ਮੈਂ ਕਦੀ ਟੈਟਨਸ ਦਾ ਟੀਕਾ ਨਹੀਂ ਲਗਵਾਇਆ। ਆਪਣੇ ਪਿਸ਼ਾਬ ਦੇ ਨਾਲ ਹੀ ਆਪਣੇ ਜ਼ਖਮ ਠੀਕ ਕੀਤਾ ਹੈ। ਜਦੋਂ ਵੀ ਤੁਸੀਂ ਆਪਣੇ ਪਿਸ਼ਾਬ ਨੂੰ ਜ਼ਖਮ ਦੇ ਉੱਪਰ ਲਾਵੋਗੇ, ਜ਼ਖਮ ਦੀ ਜ਼ਹਿਰ ਉਸੇ ਵਕਤ ਖਤਮ ਹੋ ਜਾਵੇਗੀ ਅਤੇ ਦਿਨਾਂ ਵਿੱਚ ਹੀ ਜ਼ਖਮ ਠੀਕ ਹੋ ਜਾਵੇਗਾ। ਇਹ ਦਵਾਈ ਹਰ ਇੱਕ ਦੇ ਕੋਲ ਹੁੰਦੀ ਹੈ। ਕਿਤੇ ਵੀ ਸਾਡੇ ਸੱਟ ਵੱਜ ਜਾਵੇ, ਉਸੇ ਵਕਤ ਆਪਣੇ ਪਿਸ਼ਾਬ ਦੇ ਨਾਲ ਜ਼ਖਮ ਨੂੰ ਧੋ ਦੇਣਾ ਹੈ ਅਤੇ ਬੀਟਾਡੀਨ ਦੀ ਟਿਊਬ ਲਾ ਕੇ ਅਸੀਂ ਆਪਣੇ ਜ਼ਖਮ ਨੂੰ ਘਰ ਬੈਠੇ ਹੀ ਠੀਕ ਕਰ ਸਕਦੇ ਹਾਂ। ਘਬਰਾਉਣ ਦੀ ਲੋੜ ਨਹੀਂ ਹੈ, ਕਿਤੇ ਭੱਜਣ ਦੀ ਲੋੜ ਨਹੀਂ ਹੈ। ਸੱਟ ਜ਼ਿਆਦਾ ਬੜੀ ਹੈ, ਟਾਂਕਿਆਂ ਵਾਲਾ ਕੇਸ ਹੈ, ਤਾਂ ਫਿਰ ਡਾਕਟਰ ਕੋਲ ਹੀ ਜਾਣਾ ਪਵੇਗਾ। ਇਹ ਦਵਾਈ ਤੁਸੀਂ ਕਦੇ ਵੀ ਸੱਟ ਵੱਜ ਜਾਵੇ, ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਕਦੇ ਵੀ ਤੁਹਾਨੂੰ ਟੈਟਨਸ ਦਾ ਟੀਕਾ ਲਵਾਉਣ ਦੀ ਲੋੜ ਨਹੀਂ ਪਵੇਗੀ। ਮੈਂ ਅੱਜ ਤੱਕ ਕਦੇ ਵੀ ਟੈਟਨਸ ਦਾ ਟੀਕਾ ਨਹੀਂ ਲਵਾਇਆ, ਆਪ ਕੀਤਾ ਹੋਇਆ ਇਹ ਤਜਰਬਾ ਮੇਰਾ ਹੈ।